ਲੋਕ ਸਭਾ ਚੋਣਾਂ ਨੇੜੇ ਹੀ ਨੇ ਤਾਂ Shiromani Akali Dal ਵੱਲੋਂ ਰੁੱਸਿਆਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਵੀ ਲਗਾਤਾਰ ਜਾਰੀ ਨੇ। ਸੁਖਬੀਰ ਸਿੰਘ ਬਾਦਲ ਨੇ ਪਾਰਟੀ ਤੋਂ ਵੱਖ ਹੋਏ ਆਗੂਆਂ ਨੂੰ ਮੁੜ ਤੋਂ ਘਰ ਵਾਪਸੀ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਪੰਥ ਨੂੰ ਬਚਾਉਣ ਦੇ ਲਈ ਇੱਕੋ ਝੰਡੇ ਹੇਠ ਕੰਮ ਕਰਨ ਦੀ ਲੋੜ ਹੈ। ਜੇ ਆਗੂ ਵਾਪਸੀ ਕਰਦੇ ਨੇ ਤਾਂ ਉਹਨਾਂ ਨੂੰ ਪਾਰਟੀ ਦੇ ਵਿੱਚ ਬਣਦਾ ਮਾਨ ਸਨਮਾਨ ਦਿੱਤਾ ਜਾਵੇਗਾ।
ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ Shiromani Akali Dal ਵੱਲੋਂ ਰੁੱਸਿਆਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਇੱਕ ਪਾਸੇ ਜਿੱਥੇ ਢੀਂਡਸਾ ਪਰਿਵਾਰ ਤੇ ਅਕਾਲੀ ਦਲ ਅੱਜ ਮੁੜ ਇੱਕ ਮੰਚ ਤੇ ਨਜ਼ਰ ਆਏ, ਢੀਂਡਸਾ ਪਰਿਵਾਰ ਨੇ ਅਕਾਲੀ ਦਲ ਵਿੱਚ ਮੁੜ ਵਾਪਸੀ ਕਰਨ ਦਾ ਐਲਾਨ ਕੀਤਾ ਹੈ, ਤਾਂ ਉੱਥੇ ਹੀ ਸੁਖਬੀਰ ਸਿੰਘ ਬਾਦਲ ਨੇ ਵੀ ਪਾਰਟੀ ਛੱਡ ਕੇ ਗਏ ਆਗੂਆਂ ਤੋਂ ਹੱਥ ਜੋੜ ਕੇ ਮੁਆਫੀ ਮੰਗੀ ਹੈ। ਸੁਖਬੀਰ ਸਿੰਘ ਬਾਦਲ ਨੇ ਪਾਰਟੀ ਤੋਂ ਵੱਖ ਹੋਏ ਆਗੂਆਂ ਨੂੰ ਮੁੜ ਘਰ ਵਾਪਸੀ ਕਰਨ ਦੀ ਅਪੀਲ ਕੀਤੀ ਹੈ।
ਮੈਂ ਤਾਂ ਉਹਨਾਂ ਨੂੰ, ਜੇ ਮੇਰੀ ਸੁਣ ਰਿਹਾ ਆ ਥਰੂ ਦਾ ਟੀਵੀ, ਮੈਂ ਅੱਜ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਜ਼ਰੂਰ ਅਕਾਲੀ ਦਲ ਚ ਆਉਣ ਤੇ ਇਕੱਲੇ ਉਹ ਨਹੀਂ, ਦੂਜੇ ਵੀ ਸਾਥੀ ਜਿਹੜੇ ਹੈਗੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਆਉਣ।
ਤਾਂ ਅਕਾਲੀ ਦਲ ਤੋਂ ਵੱਖ ਹੋਏ ਬੀਬੀ ਜਗੀਰ ਕੌਰ ਨੇ ਵੀ ਸੁਖਬੀਰ ਬਾਦਲ ਦੀ ਅਪੀਲ ਦਾ ਸਵਾਗਤ ਕੀਤਾ ਤੇ ਨਾਲ ਹੀ ਕਿਹਾ ਕਿ ਜੇ ਪਾਰਟੀ ਮੇਰੇ ਖਿਲਾਫ ਫੈਸਲਾ ਵਾਪਸ ਲੈਂਦੀ ਹੈ ਤਾਂ ਮੈਂ ਅਕਾਲੀ ਦਲ ਵਿੱਚ ਜਾਣ ਬਾਰੇ ਸੋਚ ਸਕਦੀ ਹਾਂ।
Shiromani Akali Dal ਨੂੰ ਅੱਜ ਵੱਡੀ ਮਜ਼ਬੂਤੀ ਮਿਲੀ ਹੈ। Shiromani Akali Dal ਸੰਯੁਕਤ ਦਾ Shiromani Akali Dal ਦੇ ਵਿੱਚ ਰਲੇਵਾਂ ਹੋਇਆ, ਪਰ ਉਸੇ ਦੌਰਾਨ ਸੁਖਬੀਰ ਸਿੰਘ ਬਾਦਲ ਇਹ ਕਹਿੰਦੇ ਨਜ਼ਰ ਆਏ ਕਿ ਜੋ ਵੀ ਵਿਅਕਤੀ ਪਾਰਟੀ ਦੇ ਵਿੱਚੋਂ ਬਾਹਰ ਨੇ, ਪਾਰਟੀ ਨੂੰ ਛੱਡ ਕੇ ਗਏ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਕਿ ਉਹ ਵਾਪਸ ਆ ਜਾਣ। ਬੀਬੀ ਜਗੀਰ ਕੌਰ ਹੋਰਾਂ ਦਾ ਨਾਮ ਵੀ ਜ਼ਿਕਰ ਵੀ ਉਹਨਾਂ ਨੇ ਕੀਤਾ ਕਿ ਉਹ ਵੀ ਵਾਪਸ ਆ ਜਾਣ। ਗੱਲਬਾਤ ਕਰਾਂਗੇ, ਬੀਬੀ ਜਗੀਰ ਕੌਰ ਜੀ ਸਾਡੇ ਨਾਲ ਮੌਜੂਦ ਨੇ। ਬੀਬੀ ਜੀ, ਸਭ ਤੋਂ ਪਹਿਲਾਂ ਜੀ ਮੀਡੀਆ ਤੇ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਬੀਬੀ ਜੀ, ਕਿਸ ਤਰੀਕੇ ਦੇ ਨਾਲ ਵੇਖਦੇ ਹੋ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਅੱਜ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੀ ਘਰ ਵਾਪਸੀ ਕਰਾਈ, ਸਰਪ੍ਰਸਤ ਬਣਾਇਆ, ਉਸੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੋ ਪਾਰਟੀ ਨੂੰ ਛੱਡ ਕੇ ਗਏ ਨੇ ਵਾਪਸ ਆ ਜਾਣ।
ਚਲੋ ਮਿਹਰਬਾਨੀ ਜੀ, ਢੀਂਡਸਾ ਸਾਹਿਬ ਗਏ ਹੈ, ਚੰਗੀ ਗੱਲ ਹੈ, ਅਕਾਲੀ ਦਲ ਮਜ਼ਬੂਤ ਹੋਵੇ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿਉਂਕਿ Shiromani Akali Dal ਕਮਜ਼ੋਰ ਹੋਇਆ, ਅੱਜ ਬਹੁਤ ਲੋੜ ਹੈ ਕਿ ਸਾਰੇ ਰਲ ਕੇ ਇਹਨੂੰ ਤਕੜਾ ਕਰਨ।
ਹੂੰ ਹੂੰ
ਅਸੀਂ ਜਿੱਥੇ ਵੀ ਬੈਠੇ ਹਾਂ ਅਰਦਾਸ ਵੀ ਕਰਦੇ ਹਾਂ ਤੇ ਉਹਦੇ ਲਈ ਕੰਮ ਵੀ ਕਰਦੇ।
ਹੂੰ ਸ਼੍ਰੋਮਣੀ Shiromani Akali Dal ਦੇ ਨਾਲ ਚੱਲੋਗੇ, ਜੋ ਉਹਨਾਂ ਦੀਆਂ ਬੈਠਕਾਂ ਹੁੰਦੀਆਂ, ਰੈਲੀਆਂ ਹੁੰਦੀਆਂ ਨੇ, ਮੰਚ ਸਾਂਝੇ ਕਰੋਗੇ ਆਉਣ ਵਾਲੇ ਦਿਨਾਂ ਦੇ ਵਿੱਚ?
ਨਹੀਂ, ਜਦ ਤੱਕ ਮੈਨੂੰ ਪਾਰਟੀ 'ਚ ਬਾਹਰ ਕੱਢਿਆ ਹੋਇਆ ਮੈਂ ਕਿੱਦਾਂ ਸਾਂਝੇ ਕਰ ਸਕਦੀ?
ਹੂੰ
ਉੱਦਾਂ ਮੈਂ ਸੰਗਤ ਨੂੰ ਅਪੀਲ ਕਰਾਂਗੀ, ਬੇਨਤੀਆਂ ਕਰਾਂਗੀ ਵੀ Shiromani Akali Dal ਨੂੰ ਮਜ਼ਬੂਤ ਕਰੋ।
ਉਹਨਾਂ ਨੇ ਕਦੇ ਇਹ ਕਿਹਾ ਕਿ ਅਸੀਂ ਫੈਸਲਾ ਵਾਪਸ ਲੈ ਲੈਨੇ, ਜੋ ਤੁਹਾਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਅਸੀਂ ਵਾਪਸ ਕਰਾ ਲੈਂਦੇ ਤੁਹਾਨੂੰ?
ਹੂੰ ਚਲ ਕੋਈ ਨਹੀਂ ਜੀ, ਦੇਖੋ ਇਹ ਤੇ ਹੁਣ ਉਹ ਜਦੋਂ ਕਹਿਣਗੇ ਮੈਂ ਫਿਰ ਦੱਸਾਂਗੀ, ਉੱਦਾਂ ਤੇ ਉਹ ਕਹਿੰਦੇ ਆ ਜਾਓ, ਇਹ ਤਾਂ ਗੱਲ ਕਹਿੰਦੇ ਹੀ ਆ, ਆ ਜਾਓ ਆ ਜਾਓ।
ਹੂੰ ਹੂੰ ਯਾਨੀ ਕਿ ਆਉਣ ਵਾਲੇ ਦੇ ਆਉਣ ਵਾਲੇ ਸਮੇਂ ਦੇ ਵਿੱਚ
ਥੋੜ੍ਹਾ ਇਹ ਥੋੜ੍ਹਾ ਮਰ ਜਾਓ, ਇਹ ਥੋੜ੍ਹਾ ਮਤਲਬ ਹੈ ਕਿ ਬਿਨਾਂ ਵਜ੍ਹਾ ਤੋਂ ਕਹਿ ਦੋ ਚਿੜੀਓ ਮਰ ਜਾਓ ਤੇ ਬਿਨਾਂ ਵਜ੍ਹਾ ਤੋਂ ਕਹਿ ਦੋ ਚਿੜੀਓ ਉੱਠ ਪਓ।
ਹੂੰ ਹੂੰ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਇਹ ਕਹਿ ਸਕਦੇ ਕਿ ਜੇਕਰ ਪਾਰਟੀ ਫੈਸਲਾ ਬਦਲਦੀ ਹੈ ਤਾਂ ਤੁਸੀਂ ਘਰ ਵਾਪਸੀ ਕਰ ਸਕਦੇ ਹੋ, ਅਕਾਲੀ ਦਲ ਦੇ ਨਾਲ ਮੰਚ ਸਾਂਝਾ ਕਰ ਸਕਦੇ ਹੋ।
ਜਦੋਂ ਜਦੋਂ ਬਦਲਣ ਜਦੋਂ ਬਦਲਣਗੇ ਫਿਰ ਮੈਂ ਕਰਾਂਗੀ ਨਾ ਗੱਲ ਤੁਹਾਡੇ ਨਾਲ।
ਹੂੰ, ਠੀਕ ਹੈ ਜੀ।
ਖੈਰ, ਸੁਖਬੀਰ ਸਿੰਘ ਬਾਦਲ ਤਾਂ ਵੱਖ ਹੋਏ ਸਾਥੀਆਂ ਨੂੰ ਪਾਰਟੀ ਵਿੱਚ ਆਉਣ ਲਈ ਸੱਦਾ ਦਿੰਦੇ ਨਜ਼ਰ ਆ ਰਹੇ ਨੇ, ਕਿਉਂਕਿ ਚੋਣਾਂ ਨੂੰ ਸਮਾਂ ਬੇਹੱਦ ਘੱਟ ਰਹਿ ਗਿਆ ਤੇ ਤਿਆਰੀ ਅਜੇ ਬਹੁਤ ਕਰਨੀ ਹੈ। ਪਰ ਸਵਾਲ ਬਰਕਰਾਰ ਹੈ, ਸੁਖਬੀਰ ਬਾਦਲ ਰੁੱਸਿਆਂ ਨੂੰ ਮਨਾਉਣ ਵਿੱਚ ਕਿੰਨੇ ਸਫਲ ਸਾਬਤ ਹੋਣਗੇ, ਇਹ ਤਾਂ ਸਮਾਂ ਹੀ ਦੱਸੇਗਾ। ਚੰਡੀਗੜ੍ਹ ਤੋਂ ਕਮਲਦੀਪ ਸਿੰਘ ਦੀ ਰਿਪੋਰਟ, ਜ਼ੀ ਮੀਡੀਆ।